ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਖਬਰ ਜੁੜੀ ਹੈ ਇਸ ਵੇਲੇ ਵੱਡੀ ਖਬਰ ਆ ਤੇ ਉਹ ਹੈ ਭਾਈ ਨਰੈਣ ਸਿੰਘ ਚੌੜਾ ਦੇ ਨਾਲ ਆ। ਉਹਨਾਂ ਦੀ ਜਿਹੜੀ ਅੱਜ ਅਦਾਲਤ ਦੇ ਵਿੱਚ ਪੇਸ਼ੀ ਵੀ ਹੋਣੀ ਆ, ਜਿਹੜਾ ਪੁਲਿਸ ਰਿਮਾਂਡ ਅੱਜ ਖਤਮ ਹੋ ਗਿਆ, ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਪਰ ਕਈ ਇੱਥੇ ਬੜੇ ਵੱਡੇ ਸਵਾਲ ਹੁਣ ਮਜੀਠੀਆ ਪੁਲਿਸ ਤੇ ਚੁੱਕ ਰਿਹਾ ਗਾ। ਹੁਣ ਪੁਲਿਸ ਨੇ ਜਿਹੜੀ FIR ਜਿਹੜੀ ਦਰਜ ਕੀਤੀ ਆ, ਮਜੀਠੀਆ ਕਹਿੰਦਾ ਉਹਦੇ ਵਿੱਚ ਤਾਂ ਇੰਜ ਨੇ ਲਿਖਿਆ ਗਾ ਵੀ ਇਹ ਗੁੱਥੋਂ ਗੁੱਥੀ ਹੋਏ ਨੇ ਤੇ ਇਹਨਾਂ ਤੋਂ ਜਿਹੜਾ ਨਰੈਣ ਸਿੰਘ ਚੌੜਾ ਤੋਂ ਜਿਹੜਾ ਹਵਾਈ ਜਿਹੜਾ ਫਾਇਰ ਚੱਲ ਗਿਆ। ਜਾਣੀ ਕਿ ਕਹਿੰਦੇ ਕਿ ਭਗਵੰਤ ਮਾਨ ਤੇ ਕੇਜਰੀਵਾਲ ਸੁਖਬੀਰ ਬਾਦਲ ਨੂੰ ਮਰਵਾਉਣਾ ਚਾਹੁੰਦੇ ਆ ਤੇ ਨਰੈਣ ਸਿੰਘ ਚੌੜਾ ਨੂੰ ਜਿਹੜਾ ਤਾਂ ਕਿ ਜਿਹੜਾ ਜਲਦੀ ਬਰੀ ਹੋ ਸਕੇ ਤੇ ਜਿਹੜਾ ਜ਼ਮਾਨਤ ਵੀ ਜਿਹੜਾ ਜਲਦੀ ਹੋ ਸਕੇ, ਕਹਿੰਦਾ ਇਸ ਕਰਕੇ ਜਿਹੜਾ ਸਭ ਕੁਝ ਕੀਤਾ ਜਾ ਰਿਹਾ ਗਾ। ਦੂਸਰੇ ਪਾਸੇ ਸਿੱਖ ਜਥੇਬੰਦੀਆਂ ਤੇ ਬਲਜੀਤ ਸਿੰਘ ਦਾਦੂਵਾਲ ਦਾ ਬਿਆਨ ਆਇਆ ਗਾ ਕਿ ਜਿਹੜਾ ਇਹ ਹਮਲਾ ਗਾ ਬਲਵਿੰਦਰ ਸਿੰਘ ਭੂੰਦੜ ਜਾਂ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਕਰਾਇਆ ਹੋ ਸਕਦਾ ਗਾ, ਉਹਨਾਂ ਦੀ ਸਾਜ਼ਿਸ਼ ਹੋ ਸਕਦੀ ਆ। ਹੁਣ ਕਈ ਪਹਿਲੂ ਨੇ। ਹੁਣ ਦਲ ਖਾਲਸਾ ਕਹਿ ਰਹੇ ਨੇ ਕਿ ਨਰੈਣ ਸਿੰਘ ਚੌੜੇ ਦਾ ਜਿਹੜਾ ਇਤਿਹਾਸ ਆ ਉਹ ਪੜ੍ਹਨਾ ਚਾਹੀਦਾ ਗਾ। ਨਰੈਣ ਸਿੰਘ ਚੌੜੇ ਨੇ ਕਿਸੇ ਨਾਲ ਸਮਝੌਤਾ ਨਹੀਂ ਕੀਤਾ, ਨਾ ਉਹ ਵਿਕਿਆ ਗਾ। ਜਿਹੜਾ ਉਹ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਜਿਹੜਾ ਸਮੇਂ-ਸਮੇਂ ਤੇ ਜਿਹੜਾ ਰੋਲ ਅਦਾ ਕਰਦਾ ਆ ਰਿਹਾ ਗਾ। ਨਾਲ ਹੀ ਖਬਰ ਜੁੜੀ ਆ ਕਿ ਦਲ ਖਾਲਸਾ ਦੇ ਆਗੂ ਪਰਮਜੀਤ ਸਿੰਘ ਮੰਡ ਨੇ ਕਿਹਾ ਗਾ ਕਿ ਜਿਹੜੀ ਦਸਤਾਰ ਲਾਹੀ ਆ ਨਰੈਣ ਸਿੰਘ ਚੌੜੇ ਦੀ, ਅਕਾਲੀ ਦਲ ਦਾ ਆਗੂ ਆ ਗੁਰਦਾਸਪੁਰ ਤੋਂ, ਤੇ 18 ਤਰੀਕ ਨੂੰ ਇੱਕ ਵੱਡਾ ਇਕੱਠ ਸੱਦ ਲਿਆ ਸ੍ਰੀ ਅਕਾਲ ਤਖਤ ਸਾਹਿਬ ਵਿਖੇ। ਦਲ ਖਾਲਸਾ ਤੇ ਜਥੇਬੰਦੀਆਂ ਨੂੰ, ਦਲ ਖਾਲਸਾ ਵੱਲੋਂ ਸਿੱਖ ਜਥੇਬੰਦੀਆਂ ਨੂੰ ਅਪੀਲ ਕੀਤੀ ਆ ਕਿ 18 ਦਸੰਬਰ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੇ ਜਾ ਕੇ ਜਿਹੜਾ ਦਸਤਾਰ ਲਾਹੀ ਹੈ ਜਿਸ ਅਕਾਲੀ ਆਗੂ ਨੇ, ਉਹਦੇ ਖਿਲਾਫ ਜਥੇਦਾਰ ਕੀ ਫੈਸਲਾ ਲੈਣਗੇ, ਇੱਕ ਵੱਡਾ ਸਵਾਲ ਆ। ਪਰ ਦੂਸਰੇ ਪਾਸੇ ਆਪਾਂ ਕਹਿ ਦਈਏ ਹਰਜਿੰਦਰ ਸਿੰਘ ਧਾਮੀ ਜੋ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਲਗਭਗ 3 ਵਾਰੀ ਚੁਣਿਆ ਗਿਆ, ਬਾਦਲਾਂ ਦੇ ਬਹੁਤ ਨੇੜੇ ਆ, ਸੁਖਬੀਰ ਬਾਦਲ ਦਾ ਜਿਹੜਾ ਆਪਾਂ ਕਹਿ ਲਈਏ, ਤੇ ਇਸ ਕਰਕੇ ਜਿਹੜਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਅਕਾਲ ਤਖਤ ਦੇ ਜਥੇਦਾਰ ਨੂੰ ਮੰਗ ਪੱਤਰ ਦਿੱਤਾ ਗਿਆ ਕੱਲ੍ਹ ਕਿ ਨਰੈਣ ਸਿੰਘ ਚੌੜੇ ਨੂੰ ਜਿਹੜਾ ਪੰਥ ਵਿੱਚੋਂ ਸੇਕਿਆ ਜਾਵੇ।
ਤੇ ਵੱਖ-ਵੱਖ ਜਥੇਬੰਦੀਆਂ ਇਹਨਾਂ ਨੂੰ ਇੰਜ ਲੱਗਦਾ ਸੀ ਸੁਖਬੀਰ ਬਾਦਲ ਤੇ ਜਿਹੜੀ ਪੁੱਠੀ ਗੇਮ ਪੈ ਗਈ। ਸੁਖਬੀਰ ਬਾਦਲ ਨੇ ਕੀਤਾ ਸੀ ਢੰਗ ਕਿ ਅਸੀਂ ਜਿਹੜਾ ਮਾਫੀਨਾਮਾ ਮੰਗ ਕੇ ਆ ਬਰਸਾ ਫੜ ਕੇ ਜਿਹੜਾ ਬੈਠਣਾ, ਇਹ ਕੋਈ ਤਨਖਾਹ ਨਹੀਂ, ਇਹ ਕੋਈ ਸਜ਼ਾ ਨਹੀਂ। ਤੇ ਜਿਹੜੇ ਮੁਲਾਜ਼ਮ ਉੱਥੇ ਡਿਊਟੀਆਂ ਕਰਦੇ, ਉਹ 24-24 ਘੰਟੇ, 12-12 ਘੰਟੇ ਜਿਹੜਾ ਬਰਸਾ ਫੜ ਕੇ ਬਹਿੰਦੇ ਆ। ਤੇ ਸੁਖਬੀਰ ਬਾਦਲ ਨੂੰ ਤਾਂ 1 ਘੰਟੇ ਦੀ ਸਜ਼ਾ ਲਾਈ ਆ ਜਿਹੜੀ। ਦੂਸਰੇ ਪਾਸੇ ਦਮਦਮੀ ਟਕਸਾਲ ਭਿੰਡਰਾਂਵਾਲੇ ਦਾ ਭਾਈ ਰਣਜੀਤ ਸਿੰਘ ਆ, ਉਹਦਾ ਵੀ ਜਿਹੜਾ ਤੱਤਾ ਬਿਆਨ ਆਇਆਗਾ, ਤੁਹਾਨੂੰ ਉਹ ਵੀ ਸੁਣਾਉਂਦੇ ਆ। ਕਹਿਣ ਦਾ ਭਾਵ ਕਿ ਹੋ ਕੀ ਰਿਹਾ, ਅਕਾਲੀ ਦਲ ਤਾਂ ਇਹ ਕਹਿ ਰਿਹਾ ਸੀ ਕਿ ਅਸੀਂ ਦੁੱਧ ਧੋਤੇ ਹੋ ਜਾਵਾਂਗੇ, ਚਿੱਟੇ ਬਾਗਲੇ ਹੋ ਜਾਵਾਂਗੇ, ਪਰ ਹੋ ਉਲਟ ਰਿਹਾਗਾ। ਕਿੱਥੇ ਨਿਕਲਣ ਦੀ ਕੋਸ਼ਿਸ਼ ਕਰਦੇ ਸੀ ਬੇਅਦਬੀ ਦੇ ਮੁੱਦੇ ਤੇ ਕਤਲ ਦੇ ਮਾਮਲੇ ਚੋਂ, ਪਰ ਹੋ ਜਿਹੜਾ ਇਹਨਾਂ ਦੇ ਖਿਲਾਫ ਉਲਟ ਰਿਹਾ ਹੈਗਾ। ਕਿਉਂਕਿ ਬੰਦਾ ਜਿਹੜਾ ਵੀ ਗੁਰੂ ਦੇ ਦਰ ਤੇ ਆ ਕੇ ਝੂਠ ਬੋਲਦਾਗਾ ਤੇ ਉਹ ਸਜ਼ਾ ਉਹਨੂੰ ਦੁੱਗਣੀ ਲੱਗਦੀ ਆ। ਇੱਕ ਪਾਸੇ ਤਾਂ ਗੁਨਾਹ ਅਸੀਂ ਕਬੂਲ ਕਰੀ ਜਾਂਦੇ ਆ, ਦੂਸਰੇ ਪਾਸੇ ਅਸੀਂ ਉਸੇ ਗੁਰੂ ਗ੍ਰੰਥ ਸਾਹਿਬ ਅੱਗੇ ਜਿਹੜਾ ਝੂਠ ਬੋਲੀ ਜਾਂਦੇ ਆ। ਇਹ ਸਜ਼ਾ ਤੋਂ ਸਜ਼ਾ ਵੱਧਦੀ ਜਾਊਗੀ, ਘਟਦੀ ਨਹੀਂ। ਜਿਹੜੀ ਇਹ ਸੁਖਬੀਰ ਬਾਦਲ ਨੇ ਜਿਹੜਾ ਇਹ ਪੁੱਠਾ ਤਾਂ ਪੰਗਾ ਲੈ ਲਿਆ, ਪਤਾ ਨਹੀਂ ਕਿ ਜਥੇਦਾਰ ਨਰੈਣ ਸਿੰਘ ਚੌੜਾ ਨੂੰ ਸੇਕ ਕੇ ਜਿਹੜਾ ਕਿ ਆਪਣਾ ਇਹ ਬਰਕਰਾਰ ਰੱਖਣਗੇ, ਅਕਾਲੀ ਦਲ ਕੋਈ ਹੋਂਦ ਦੇ ਵਿੱਚ ਆ ਜਾਊਗਾ, ਪਰ ਨਹੀਂ, ਸਿੱਖ ਜਥੇਬੰਦੀਆਂ ਕਹਿੰਦੀਆਂ ਨੇ ਕਿ ਤੁਸੀਂ ਇੱਕ ਵਾਰੀ ਸੇਕ ਕੇ ਤਾਂ ਦੇਖੋ, ਫਿਰ ਪਤਾ ਲੱਗੇਗਾ। ਇਹ ਜਥੇਦਾਰਾਂ ਨੂੰ ਵੀ ਵੰਗਾਰ ਪਾਈ ਜਾ ਰਹੀ ਆ। ਤੁਹਾਨੂੰ ਮੈਂ ਇੱਕ ਬਿਆਨ ਸੁਣਾਉਣਾ, ਫਿਰ ਉਸ ਤੋਂ ਬਾਅਦ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਮਾਫ ਕਰਨਾ, ਸੁਣਾਉਣਾ ਤੁਹਾਨੂੰ। ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਹੀ ਆ।
ਉਹ ਪੁਰਾਣਾ ਇਤਿਹਾਸ ਹੈ। ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਲਾਹੀ ਸੀ 2006 ਦੇ ਵਿੱਚ ਕੱਥੂ ਨੰਗਲ ਦੇ ਵਿੱਚ। ਇਸੇ ਤਰ੍ਹਾਂ ਜਦੋਂ 328 ਪਾਵਨ ਸਰੂਪਾਂ ਦਾ ਸਿੱਖ ਸੰਗਤਾਂ ਇਨਸਾਫ ਮੰਗ ਰਹੀਆਂ ਸਨ ਤੇ ਉਦੋਂ ਵੀ ਸਤਿਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹਨਾਂ ਸ਼੍ਰੋਮਣੀ ਕਮੇਟੀ ਦੇ ਗੁੰਡੇ ਟੋਲਿਆਂ ਨੇ ਜਿਹੜੀਆਂ ਗੁਰਸਿੱਖਾਂ ਦੀਆਂ ਪੱਗਾਂ ਲਾਹੀਆਂ ਸਨ। ਜਿਹੜਾ ਸਿੱਖ ਹੁੰਦਾ ਆ, ਉਹ ਕਿਸੇ ਬੇਗਾਨੀ ਧੀ ਭੈਣ ਦੇ ਉੱਤੇ ਵੀ ਵਾਰ ਨਹੀਂ ਕਰਦਾ, ਪਰ ਇਹਨਾਂ ਸ਼੍ਰੋਮਣੀ ਕਮੇਟੀ ਦੇ ਗੁੰਡੇ ਟੋਲਿਆਂ ਨੇ, ਬਾਦਲ ਦਲੀਆਂ ਨੇ ਉਦੋਂ ਉੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਧੀਆਂ ਭੈਣਾਂ ਦੇ ਜਿਹੜੇ ਕੱਪੜੇ ਉਹ ਪਾੜੇ ਸੀ, ਗੁਰਸਿੱਖਾਂ ਦੇ ਕਕਾਰ ਵੀ ਲਾਹ ਲਏ ਸੀ, ਉਹਨਾਂ ਦੀਆਂ ਪੱਗਾਂ ਵੀ ਲਾਹੀਆਂ ਅਤੇ ਉਹਨਾਂ ਦੇ ਜੇਬਾਂ ਦੇ ਵਿੱਚੋਂ ਪੈਸੇ ਵੀ ਕੱਢ ਲਏ। ਅੱਜ ਤੱਕ ਇਹਨਾਂ ਨੇ ਗੁਰਸਿੱਖਾਂ ਦੇ ਕਕਾਰ ਵਾਪਸ ਨਹੀਂ ਮੋੜੇ।
ਉੱਥੇ ਸ਼ਹੀਦ ਭਾਈ ਦਿਲਬਾਗ ਸਿੰਘ, ਸ਼ਹੀਦ ਭਾਈ ਪਿਆਰਾ ਸਿੰਘ ਜੀ ਸੁਲਤਾਨਵਿੰਡ, ਜਿਨ੍ਹਾਂ ਨੂੰ ਖਾਲਿਸਤਾਨ ਕਮਾਂਡੋ ਫੋਰਸ ਦੀ ਮਾਂ ਕਿਹਾ ਜਾਂਦਾ ਸੀ, ਉਹਨਾਂ ਦੇ ਸੁਪੁੱਤਰ ਭਾਈ ਦਿਲਬਾਗ ਸਿੰਘ ਦੀ ਵੀ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਦਸਤਾਰ ਉਤਾਰ ਦਿੱਤੀ ਸੀ। ਉਹਨਾਂ ਨੂੰ ਕੇਸਾਂ ਤੋਂ ਫੜ ਕੇ ਜਿਹੜਾ ਆ ਧੂਇਆ ਗਿਆ। ਇਹੀ ਕੁਝ ਭਾਈ ਸੁਖਜੀਤ ਸਿੰਘ ਖੋਸੇ ਨਾਲ ਹੋਇਆ, ਭਾਈ ਬਲਬੀਰ ਸਿੰਘ ਮੁੱਛਲ ਨਾਲ ਹੋਇਆ, ਭਾਈ ਮਨਜੀਤ ਸਿੰਘ ਝਬਾਲ ਅਤੇ ਹੋਰ ਗੁਰਸਿੱਖਾਂ ਦੇ ਨਾਲ ਹੋਇਆ। ਉਸ ਸਮੇਂ ਮੈਂ ਵੀ ਇਹਨਾਂ ਦੇ ਜ਼ੁਲਮ ਤਸ਼ੱਦਦ ਦਾ ਸ਼ਿਕਾਰ ਬਣਿਆ ਸੀ। ਉਦੋਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਦਫ਼ਤਰ ਸੀ, ਉਹ ਇੱਕ ਬੁੱਚੜਖਾਨਾ ਬਣ ਚੁੱਕਾ ਹੋਇਆ ਸੀ। ਜੋ ਕੁਝ ਬੁੱਚੜ ਪੁਲਿਸ ਅਫਸਰ ਬੁੱਚੜਖਾਨਿਆਂ ਦੇ ਵਿੱਚ, ਤਸੀਹਾ ਕੇਂਦਰਾਂ ਦੇ ਵਿੱਚ ਜੁਝਾਰੂ ਸਿੰਘਾਂ ਦੇ ਨਾਲ ਕਰਦੇ ਹੁੰਦੇ ਸੀ, ਉਹੀ ਕੁਝ ਬਾਦਲ ਟੋਲੇ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਪੰਥ ਪ੍ਰਸਤ ਗੁਰਸਿੱਖਾਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 328 ਲਾਪਤਾ ਸਰੂਪਾਂ ਦਾ ਇਨਸਾਫ ਮੰਗਦੇ ਗੁਰਸਿੱਖਾਂ ਦੇ ਨਾਲ ਕੀਤਾ ਸੀ। ਤੇ ਹੁਣ ਵੀ ਭਾਈ ਨਰੈਣ ਸਿੰਘ ਚੌੜਾ ਦੀ ਜਿਹੜੀ ਪੱਗ ਲਾਹੀ ਏ, ਇਹਨੂੰ ਪੰਥ ਬਰਦਾਸ਼ਤ ਨਹੀਂ ਕਰੇਗਾ। ਭਾਈ ਨਰੈਣ ਸਿੰਘ ਚੌੜਾ ਉਹ ਗੁਰਸਿੱਖ ਸਨ ਜਿਨ੍ਹਾਂ ਨੇ ਕੌਮ ਦੀ ਲੱਥੀ ਹੋਈ ਪੱਗ ਨੂੰ ਮੁੜ ਸਿਰ ਤੇ ਸਜਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਸੀ। ਕਹਿਣ ਤੋਂ ਭਾਵ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕੌਮ ਦੀ ਪੱਗ ਲਾਹੀ ਸੀ ਨਾ, ਬੇਅਦਬੀ ਦੇ ਦੁਸ਼ਟਾਂ ਨੂੰ ਬਚਾਇਆ ਸੀ, ਸਿੰਘਾਂ ਨੂੰ ਜਿਹੜਾ ਕਤਲ ਉਹ ਕਰਵਾਇਆ ਸੀ, ਭਾਈ ਨਰੈਣ ਸਿੰਘ ਚੌੜੇ ਨੇ ਉਹਦਾ ਬਦਲਾ ਲਿਆ ਤੇ ਤੁਸੀਂ ਭਾਈ ਨਰੈਣ ਸਿੰਘ ਦੀ ਪੱਗ ਲਾਹ ਦਿੱਤੀ। ਤੇ ਤੁਸੀਂ ਇਹ ਦੇਖੋ ਕਿ ਭਾਈ ਨਰੈਣ ਸਿੰਘ ਜਾਂ ਹੋਰ ਸਿੱਖ ਨੌਜਵਾਨ ਉਹ ਲੱਥੀ ਹੋਈ ਜਿਹੜੀ ਪੱਗ ਆ ਨਾ, ਰੋਸ ਵਜੋਂ ਕੋਈ ਵੀ ਕਦਮ ਉਠਾ ਸਕਦਾ। ਤੇ ਫਿਰ ਧਾਮੀ ਸਾਹਿਬ, ਫਿਰ ਤੁਸੀਂ ਚੀਕਾਂ ਨਾ ਮਾਰਿਓ। ਉਦੋਂ ਫਿਰ ਤੁਸੀਂ ਬੜੀਆਂ ਚੀਕਾਂ ਮਾਰਦੇ ਹੁੰਦੇ ਹੋ। ਆ ਸੁਖਬੀਰ ਬਾਦਲ ਤੇ ਹਮਲਾ ਹੋ ਗਿਆ, ਤੁਸੀਂ ਚੀਕਾਂ ਮਾਰਦੇ ਹੋ ਕਿ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ, ਤੇ ਆਪ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਜਦੋਂ ਸਿੱਖ ਨੌਜਵਾਨਾਂ ਨੂੰ ਹਰ ਸਾਲ 6 ਜੂਨ ਵਾਲੇ ਦਿਨ ਕੁੱਟਦੇ ਹੋ, ਉਦੋਂ ਤੁਹਾਨੂੰ ਨਹੀਂ ਯਾਦ ਆਉਂਦਾ ਕਿ ਇਹਦੀ ਜਿਹਦੀ ਗੁੰਡਾ ਟਾਸਕ ਫੋਰਸ ਆ, ਤੁਹਾਡੇ ਸ਼੍ਰੋਮਣੀ ਕਮੇਟੀ ਅਧਿਕਾਰੀ, ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ। ਉਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾ ਰਹੇ ਨੌਜਵਾਨਾਂ ਨੂੰ ਕੁੱਟ ਰਹੇ ਹੁੰਦੇ ਹੋ, ਉਹਨਾਂ ਦੀਆਂ ਦਸਤਾਰਾਂ ਲਾਹ ਰਹੇ ਹੁੰਦੇ ਹੋ, ਕੇਸ ਰੋਲ ਰਹੇ ਹੁੰਦੇ ਹੋ। ਤੇ ਹੁਣ ਜੇ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ, ਕਿਉਂਕਿ ਸੁਖਬੀਰ ਸਿੰਘ ਬਾਦਲ ਗੁਰੂ ਘਰ ਦਾ ਦੋਖੀ ਸੀ, ਤੇ ਗੁਰੂ ਘਰ ਦੇ ਦੋਖੀ ਨੂੰ, ਸੁਖਬੀਰ ਸਿੰਘ ਬਾਦਲ ਨੂੰ, ਮਸੰਦ ਨੂੰ ਭਾਈ ਨਰੈਣ ਸਿੰਘ ਚੌੜਾ ਨੇ ਜਿਹੜਾ ਸੋਧਣ ਦਾ ਜਿਹੜਾ ਯਤਨ ਆ ਉਹ ਕੀਤਾ ਆ। ਤੁਹਾਨੂੰ ਸਾਰਿਆਂ ਨੂੰ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ, ਬਾਦਲ ਦਲੀਆਂ ਨੂੰ ਚਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ। ਨਾ ਤਾਂ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕੋਈ ਪਿਆਰ ਆ, ਨਾ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਦੇ ਨਾਲ ਕੋਈ ਪਿਆਰ ਆ, ਨਾ ਤੁਹਾਨੂੰ ਪੰਥ ਦੇ ਨਾਲ ਪਿਆਰ ਆ, ਕੌਮ ਦੇ ਨਾਲ ਪਿਆਰ ਆ, ਧਰਮ ਦੇ ਨਾਲ ਪਿਆਰ ਆ। ਤੁਹਾਨੂੰ ਸਿਰਫ ਤੇ ਸਿਰਫ ਸੁਖਬੀਰ ਬਾਦਲ ਨਾਲ ਪਿਆਰ ਆ। ਤੁਹਾਡੀ ਸਿਰਫ ਸੱਤਾ ਜਿਹੜੀ ਆ ਉਹ ਚਮਕਣੀ ਚਾਹੀਦੀ ਆ। ਤੇ ਹੁਣ ਵੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਟਿੱਚ ਜਾਣਦੇ ਪਏ ਹੋ। ਤੁਸੀਂ ਆਪਣੇ ਜਿਹੜੇ ਅਸਤੀਫੇ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਭੇਜੇ, ਇਹਨਾਂ ਦੀ ਕਮੇਟੀ ਨੇ ਪ੍ਰਵਾਨ ਨਹੀਂ ਕੀਤੇ। ਤੁਸੀਂ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਨੂੰ ਟਿੱਚ ਜਾਣਦੇ ਪਏ ਹੋ, ਦੁਬਾਰਾ ਤੁਸੀਂ ਵੰਗਾਰਦੇ ਪਏ ਹੋ। ਤੁਸੀਂ ਸਿੰਘ ਸਾਹਿਬਾਨਾਂ ਦੀ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਦੇ ਪਏ ਹੋ, ਤੁਸੀਂ ਜਥੇਦਾਰਾਂ ਨੂੰ ਬਲੈਕਮੇਲ ਕਰਦੇ ਪਏ ਹੋ।
ਪਰ ਕੋਈ ਨਹੀਂ, ਪੰਥ ਨੇ ਅੱਗੇ ਵੀ ਤੁਹਾਡਾ ਬੁਰਾ ਹਾਲ ਕੀਤਾ ਆ ਤੇ ਕੋਈ ਗੱਲ ਨਹੀਂ, ਅਗਾਂਹ ਵੀ ਤੁਹਾਡਾ ਜਿਹੜਾ ਇਹੀ ਹਾਲ ਆ ਉਹ ਹੋਵੇਗਾ, ਜਿਸ ਤਰੀਕੇ ਦੇ ਨਾਲ ਤੁਹਾਡਾ 2017 ਦੀਆਂ ਚੋਣਾਂ 'ਚ ਹਾਲ ਹੋਇਆ। ਇਸ ਤੋਂ ਬਾਅਦ 2019 ਦੀਆਂ, 2022 ਦੀਆਂ ਤੇ 2024 ਦੀਆਂ ਚੋਣਾਂ ਦੇ ਵਿੱਚ ਤੁਹਾਡੀਆਂ ਜਿਹੜੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਰਹੀਆਂ, ਅਗਾਂਹ ਵੀ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਹੋਵੇਗਾ। ਜੇਕਰ ਤੁਸੀਂ ਪੰਥ ਦੇ ਬਣ ਕੇ ਨਹੀਂ ਨਾ ਰਹਿਣਾ ਤੇ ਫਿਰ ਪੰਥ ਤੋਂ ਕੋਈ ਆਸ ਨਾ ਰੱਖਿਓ। ਜੇਕਰ ਤੁਸੀਂ ਖਾਲਸਾ ਪੰਥ ਦੇ ਜਜ਼ਬਾਤਾਂ ਦੀ ਕਦਰ ਨਹੀਂ ਕਰਨੀ ਤੇ ਸਾਨੂੰ ਫਿਰ ਬਾਦਲ ਦਲੀਆਂ ਦੇ ਜਜ਼ਬਾਤਾਂ ਦੀ ਕੋਈ ਵੀ ਜਿਹੜੀ ਆ ਉਹ ਕਦਰ ਨਹੀਂ ਹੈਗੀ। ਅਸੀਂ ਠੇਕਾ ਨਹੀਂ ਚੁੱਕਿਆ ਹੋਇਆ ਫਿਰ ਤੁਹਾਡਾ। ਤੁਸੀਂ ਇੱਕ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਉਂਦੇ ਹੋ, ਸਿੱਖਾਂ ਨੂੰ ਕਤਲ ਕਰਵਾਉਂਦੇ ਹੋ। ਆ ਜਿਹੜੇ ਲੋਕਾਂ ਨੂੰ ਬਹੁਤਾ ਦੁੱਖ ਆ ਨਾ ਸੁਖਬੀਰ ਬਾਦਲ ਦੇ ਉੱਤੇ ਗੋਲੀ ਚੱਲੀ ਦਾ, ਉਹ ਕਦੀ ਭਾਈ ਜਸਪਾਲ ਸਿੰਘ ਚੌਰ ਸਿੱਧਵਾਂ ਦੇ ਘਰੇ ਜਾਇਓ, ਜਿਨ੍ਹਾਂ ਮਾਪਿਆਂ ਦਾ ਇਕਲੌਤਾ ਪੁੱਤਰ ਇਹਨਾਂ ਨੇ ਮਾਰ ਕੇ ਰੱਖ ਦਿੱਤਾ। ਉਸ ਮਾਂ-ਬਾਪ ਨੂੰ ਕਿੰਨਾ ਸਕੂਨ ਮਿਲਿਆ ਹੋਵੇਗਾ ਜਦੋਂ ਸੁਖਬੀਰ ਬਾਦਲ ਉੱਤੇ ਗੋਲੀ ਚੱਲੀ ਹੋਵੇਗੀ, ਕਿਉਂਕਿ ਉਹਨਾਂ ਦਾ ਨੌਜਵਾਨ ਪੁੱਤ ਇਹਨਾਂ ਨੇ ਮਾਰਿਆ ਸੀ। ਇਸੇ ਤਰ੍ਹਾਂ ਭਾਈ ਕਮਲਜੀਤ ਸਿੰਘ ਸੁਨਾਮ, ਭਾਈ ਹਰਮੰਦਰ ਸਿੰਘ ਡੱਬਵਾਲੀ, ਭਾਈ ਕ੍ਰਿਸ਼ਨ ਭਗਵਾਨ ਸਿੰਘ, ਭਾਈ ਗੁਰਜੀਤ ਸਿੰਘ ਸਰਾਵਾਂ, ਭਾਈ ਸੋਹਣ ਸਿੰਘ, ਭਾਈ ਦਰਸ਼ਨ ਸਿੰਘ ਲੋਹਾਰਾ ਵਰਗੇ ਅਨੇਕਾਂ ਸਿੱਖ ਨੌਜਵਾਨ ਜਿਹੜੇ ਪੰਥ ਦੀ ਗੱਲ ਕਰ ਰਹੇ ਸੀ, ਉਹ ਤੁਸੀਂ ਜਿਹੜੇ ਗੋਲੀਆਂ ਦੇ ਨਾਲ ਭੁੰਨ ਦਿੱਤੇ। ਤੁਹਾਡੇ ਪਾਪਾਂ ਦੀ ਲਿਸਟ ਇੰਨੀ ਲੰਬੀ ਆ ਕਿ ਬੰਦਾ ਸੁਣਾਉਂਦਾ ਸੁਣਾਉਂਦਾ ਥੱਕ ਜਾਂਦਾ ਆ, ਪਰ ਤੁਹਾਡੇ ਜਿਹੜੇ ਪਾਪਾਂ ਦੀ ਜਿਹੜੀ ਲਿਸਟ ਆ ਉਹ ਕਦੇ ਖਤਮ ਨਹੀਂ ਹੁੰਦੀ। ਤੁਸੀਂ ਜਥੇਦਾਰਾਂ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਟਿੱਚ ਜਾਣਦੇ ਹੋ, ਤੇ ਜਿਹੜਾ ਤੁਹਾਡੇ ਕੋਲ ਫਖਰੇ ਕੌਮ ਅਵਾਰਡ ਵਾਪਸ ਲਿਆ ਗਿਆ ਨਾ, ਉਹਦੇ ਤੋਂ ਸਿੱਧ ਹੋ ਗਿਆ ਕਿ ਤੁਸੀਂ ਫਖਰੇ ਕੌਮ ਨਹੀਂ, ਤੁਸੀਂ ਗਦਾਰੇ ਕੌਮ ਹੋ। ਤੇ ਗਦਾਰੇ ਕੌਮ ਨੂੰ ਸ਼੍ਰੋਮਣੀ ਕਮੇਟੀ ਬਚਾਉਣ ਦਾ ਯਤਨ ਕਰ ਰਹੀ ਹੈ। ਤੁਹਾਡਾ ਜਿਹੜਾ ਚਾਹੇ ਬਾਗੀ ਧੜਾ ਹੋਵੇ, ਚਾਹੇ ਦਾਗੀ ਧੜਾ ਹੋਵੇ, ਇਹ ਸਾਰੇ ਤੁਸੀਂ ਇੱਕੋ ਰੱਸੇ ਦੇ ਚੱਟੇ ਵੱਟੇ ਹੋ ਤੁਸੀਂ ਸਾਰੇ ਹੀ। ਤੁਸੀਂ ਭੁੱਲ ਜਾਓ ਕਿ ਪੰਥ ਤੁਹਾਨੂੰ ਜਿਹੜਾ ਆ ਉਹ ਮਾਫ ਕਰ ਦੇਗਾ। ਤੁਸੀਂ ਉਹ ਅਕਾਲੀ ਥੋੜੀ ਹੋ ਜਿਹੜੇ ਪੰਥ ਵਸੈ ਮੈਂ ਉਜੜਾਂ ਸਿਧਾਂਤ ਦੇ ਧਾਰਨੀ ਸਨ, ਜਿਹੜੇ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ ਸਿਧਾਂਤ ਉੱਤੇ ਪਹਿਰਾ ਦਿੰਦੇ ਸੀ। ਤੁਸੀਂ ਕਹਿੰਦੇ ਹੋ ਕਿ ਪੰਥ ਭਾਵੇਂ ਢੱਠੇ ਖੂਹ ਦੇ ਵਿੱਚ ਪਵੇ, ਸਿਆਸਤ ਚਮਕਣੀ ਚਾਹੀਦੀ ਆ। ਤੁਸੀਂ ਅਕਾਲੀ ਦਲ ਨੂੰ, ਸ਼੍ਰੋਮਣੀ ਕਮੇਟੀ ਨੂੰ, ਚੀਫ
ਵੀਡੀਓ ਕਾਫੀ ਲੰਬੀ ਆ। ਇਹ ਨੌਜਵਾਨ ਆ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਭਿੰਡਰਾਂਵਾਲਾ, ਜਿਹੜਾ ਕਿ ਸਮੇਂ-ਸਮੇਂ ਤੇ ਤੇਰਾ ਜਿਹੜਾ ਹਮੇਸ਼ਾ ਜਿਹੜਾ ਸਿੱਖ ਕੌਮ ਦੇ ਨਾਲ ਧੱਕੇਸ਼ਾਹੀ ਹੁੰਦੀ ਆ, ਉੱਥੇ ਖੜਦਾ ਗਾ। ਹਰ ਸਾਲ 6 ਜੂਨ ਨੂੰ ਦਰਬਾਰ ਸਾਹਿਬ ਦੇ ਵਿੱਚ ਜਾਂਦਾ ਗਾ। ਅੱਜ ਪਾਪਾਂ ਦੀ ਲਿਸਟ ਇਸ ਨੌਜਵਾਨ ਨੇ ਬਾਦਲ ਕਿਆਂ ਦੀ ਸੁਣਾ ਦਿੱਤੀ ਆ।
ਹੁਣ ਜਿਹੜੇ ਜਥੇਦਾਰ ਨੇ ਜਾਂ ਧਾਮੀ ਆ ਜਾਂ ਹੋਰ ਟੋਲਾ ਇਹਨਾਂ ਦਾ ਸ਼੍ਰੋਮਣੀ ਕਮੇਟੀ ਦੇ ਵਿੱਚ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਆਹ ਵੇਖ ਲਓ ਨੌਜਵਾਨ ਤੁਹਾਡੇ ਉੱਤੇ ਕੀ ਕੀ ਸਵਾਲ ਚੁੱਕ ਰਹੇ ਨੇ। ਇਹ ਤੁਹਾਡੀਆਂ ਕਰਤੂਤਾਂ ਕਰਕੇ ਹੋ ਰਿਹਾ ਗਾ ਸਾਰਾ ਕੁਛ, ਜਿਹੜਾ ਤੁਸੀਂ ਇੱਕ ਆ ਸੁਖਬੀਰ ਬਾਦਲ ਨੂੰ ਬਚਾਉਣ ਤੇ ਲੱਗੇ ਹੋਏ ਹੋ। ਦੁਸ਼ਟ ਨੇ ਜਿਹੜਾ ਪਾਪੀ ਪਾਪ ਕਮਾਉਂਦਾ, ਮੈਂ ਪਹਿਲਾਂ ਬੜੇ ਵਾਰੀ ਉਦਾਹਰਨ ਦਿੰਦਾ ਗੁਰਬਾਣੀ ਦੀ ਕਿ ਕਰਦੇ ਹਾਏ ਹਾਏ। ਹੁਣ ਤੁਸੀਂ ਚਾਹੇ ਹਾਏ ਹਾਏ ਕਰੋ, ਚਾਹੇ ਜੋ ਮਰਜ਼ੀ ਕਰੋ, ਤੁਹਾਡਾ ਜਿਹੜਾ ਬੇੜਾ ਗਰਕ ਹੋਣਾਗਾ, ਤੁਹਾਡਾ ਬੇੜਾ ਡੁੱਬਣ ਵਾਲਾਗਾ, ਇਹਨੂੰ ਪਾਰ ਨਹੀਂ ਕੋਈ ਲਾ ਸਕਦਾ। ਚਾਹੇ ਜਥੇਦਾਰਾਂ ਨੂੰ ਵਰਤ ਲਓ, ਚਾਹੇ ਸਾਰੀ ਸ਼੍ਰੋਮਣੀ ਕਮੇਟੀ ਨੂੰ ਵਰਤ ਲਓ, ਚਾਹੇ ਸਾਰਾ ਸਮੁੱਚਾ ਜਿਹੜਾ ਅਕਾਲੀ ਦਲ ਆ ਤੁਹਾਡਾ, ਜਿਹਨੂੰ ਤੁਸੀਂ ਅਕਾਲੀ ਦਲ ਕਹਿ ਰਹੇ ਹੋ, ਉਹ ਅਕਾਲੀ ਦਲ ਨਹੀਂ, ਉਹ ਬਾਦਲ ਦਲ ਆ। ਤੁਹਾਡੇ ਵਿੱਚ ਜਿਹੜੇ ਬੰਦੇ ਬੈਠੇ ਨੇ ਕਰਪਟ, ਅਸੀਂ ਸਾਰਿਆਂ ਨੂੰ ਜਾਣਦੇ ਆ। ਹੁਣ ਡਰਾਮਾ ਕਰ ਲਿਆ, ਬਰਛਾ ਲੈ ਕੇ ਬੈਠ ਗਿਆ ਬਾਹਰ, ਤੇ ਸਿੰਘ ਨੇ ਗੋਲੀ ਜੇ ਚਲਾਈ ਹੁੰਦੀ, ਨਰੈਣ ਸਿੰਘ ਚੌੜਾ ਨੇ, ਜੇ ਮਜੀਠੀਆ ਪਿੱਟ ਰਿਹਾਗਾ, ਤੇ ਫਿਰ ਇਹਦੇ ਮੱਥੇ 'ਚ ਵੱਜੀ ਹੁੰਦੀ, ਫਿਰ ਤਾਂ ਪਤਾ ਲੱਗ ਜਾਂਦਾਗਾ, ਫਿਰ ਚਾਹੇ ਉਹਨੂੰ ਫਾਂਸੀ ਦੇ ਦਿੰਦੇ। ਗੋਲੀ ਕੋਈ ਚੱਲੀ ਨਹੀਂ, ਉਹ ਤੁਸੀਂ ਪੰਜ ਛੇ ਜਣੇ ਇਕੱਲੇ ਉਸ ਬੁੱਢੇ ਜਰਨੈਲ ਨੂੰ ਪੈ ਗਏ, ਉਹ ਹਵਾਈ ਫਾਇਰਿੰਗ ਹੋ ਗਿਆ। ਫਿਰ ਪੁਲਿਸ ਨੇ ਸਹੀ ਲਿਖਿਆ ਹੈਗਾ ਕਿ ਗੁੱਥਮ ਗੁੱਥੀ ਦੇ ਵਿੱਚ ਆ, ਹੋ ਸਕਦਾ ਘੋੜਾ ਤੁਸੀਂ ਨੱਪਿਆ ਹੋਵੇ ਪਿਸਤੌਲ ਦਾ, ਇਹਦੇ ਦੱਸ ਕੀ ਪਤਾ ਲੱਗਦਾਗਾ। ਜਦੋਂ ਇੰਨੇ ਬੰਦਿਆਂ ਦੇ ਇਕੱਠ ਦੇ ਵਿੱਚ ਤਾਂ ਪਿੱਲਰ ਤੇ ਗੋਲੀ ਜਾ ਕੇ ਲੱਗਦੀ ਆ, ਇਹਦਾ ਕੋਈ ਕਾਰਨ ਆ। ਜੇਕਰ ਨਰਾਇਣ ਸਿੰਘ ਚੌੜੇ ਨੇ ਸੱਚੀ ਗੋਲੀ ਚਲਾਈ ਹੁੰਦੀ ਤਾਂ ਉਹ ਦੂਰੋਂ ਖੜ੍ਹ ਕੇ ਵੀ ਚਲਾ ਸਕਦਾ ਸੀ। ਇਹਦੇ ਵਿੱਚ ਬੜੀ ਧਿਆਨ ਦੇ ਨਾਲ ਸੋਚਣ ਵਾਲੀ ਗੱਲ ਆ ਕਿ ਹੁਣ ਬਲਜੀਤ ਸਿੰਘ ਦਾਦੂਵਾਲ ਦਾ ਵੀ ਇਹ ਵੱਡਾ ਬਿਆਨ ਆ ਕਿ ਬਿਕਰਮਜੀਤ ਸਿੰਘ ਮਜੀਠੀਆ ਦਾ ਸ਼ਰਾਰਤ ਹੋ ਸਕਦੀ ਆ, ਕਿਉਂਕਿ ਇਹਨਾਂ ਦੀ ਸਾਲੇ ਜਿਹੜੀ ਦੀ ਬਣਦੀ ਨਹੀਂ ਬਣਦੀ, ਤੇ ਇਹਨੇ ਬੇਸ਼ੱਕ ਉੱਪਰੋਂ ਇਹ ਜੋ ਮਰਜ਼ੀ ਗੱਲਾਂ ਕਰੀ ਜਾਣ। ਅੱਜ ਸਿੱਖਾਂ ਦਾ ਜੇ ਆਪਾਂ ਬਾਦਲ ਤੋਂ ਬਾਅਦ, ਪ੍ਰਕਾਸ਼ ਬਾਦਲ ਤੋਂ ਬਾਅਦ ਦੂਜਾ ਦੁਸ਼ਮਣ ਜੇ ਆਪਾਂ ਕਹਿ ਲਈਏ ਕਿ ਸੁਖਬੀਰ ਬਾਦਲ ਆ। ਸਾਰੇ ਗੁਨਾਹ ਮੰਨਿਆਗਾ ਕਿ ਅਸੀਂ ਜਿਹੜੇ ਗੋਲੀਆਂ ਚਲਾਈਆਂ ਨੇ, ਬੇਅਦਬੀਆਂ ਦੀ ਪੁਸ਼ਤ ਪਨਾਹ ਕੀਤੀ ਆ, ਅਸੀਂ ਜਿਹੜੇ ਡੀਜੀਪੀ ਸੁਮੇਧ ਸੈਣੀ ਵਰਗੇ ਸਿੱਖਾਂ ਦਾ ਜਿਨ੍ਹਾਂ ਨੇ ਘਾਣ ਕੀਤਾ, ਖੂਨ ਪੀਤਾ, ਉਹਨਾਂ ਨੂੰ ਡੀਜੀਪੀ ਲਾਇਆ ਹੋਇਆਗਾ।
ਹੋਰ ਬੜੇ ਬੜੇ ਤੁਸੀਂ ਅਹੁਦੇ ਤੇ ਤਰੱਕੀਆਂ ਦਿੱਤੀਆਂ ਜਿਨ੍ਹਾਂ ਨੇ ਸਿੱਖਾਂ ਨੂੰ ਮਾਰਿਆ। ਸਰਸੇ ਵਾਲੇ ਦੇ ਬੋਰਡ ਸੀ ਜਿਹੜੇ ਲੱਗੇ ਹੋਏ ਸੀ ਫਿਲਮ ਦੇ, ਤੁਸੀਂ 6-6 ਗਨਮੈਨ ਉਸ ਬੋਰਡ ਦੀ ਰਾਖੀ ਖੜਾਉਂਦੇ ਰਹੇ ਹੋ। ਹੁਣ ਨਰਾਇਣ ਸਿੰਘ ਜੇਕਰ ਚੌੜਾ ਨੇ ਇਹ ਕੰਮ ਕਰ ਦਿੱਤਾ ਤੇ ਹੁਣ ਤੁਹਾਡੇ ਸਾਰਿਆਂ ਦੇ ਚਲੂਣੇ ਤੇ ਮਿਰਚਾਂ ਲੜਨ ਲੱਗ ਪਈਆਂ ਸਮੇਤ ਸ਼੍ਰੋਮਣੀ ਕਮੇਟੀ ਦੇ। ਹੁਣ ਸ਼੍ਰੋਮਣੀ ਕਮੇਟੀ ਤੋਂ ਪਤਾ ਲੱਗ ਗਿਆ ਕਿ ਸੁਖਬੀਰ ਬਾਦਲ ਤੋਂ ਬਿਨਾਂ ਨਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਦਾ, ਨਾ ਅਕਾਲ ਤਖਤ ਦਾ ਪ੍ਰਧਾਨ ਬਣਦਾ। ਇਹ ਵੱਡੇ ਸਵਾਲ ਖੜੇ ਨੇ। ਇਹ ਤੁਸੀਂ ਸੰਗਤ ਦੇ ਵਿੱਚ ਜਾ ਕੇ ਇੱਕ ਕਟਹਿਰੇ ਵਿੱਚ ਤੁਹਾਨੂੰ ਦੁਬਾਰੇ ਖੜਾ ਹੋਣਾ ਪਊਗਾ ਸੁਖਬੀਰ ਬਾਦਲ ਨੂੰ ਤੇ ਜਥੇਦਾਰਾਂ ਨੂੰ। ਜਿੱਥੇ ਸੁਖਬੀਰ ਬਾਦਲ ਦੀ ਡੁੱਬਦੀ ਹੋਈ ਬੇੜੀ ਨੂੰ ਤੁਸੀਂ ਉਤਾਰਨ ਲੱਗੇ ਸੀ, ਉਹਨੂੰ ਸਿਰੇ ਚੜਾਉਣ ਲੱਗੇ ਸੀ, ਪਰ ਆ ਦੁਬਾਰੇ ਫੇਰ ਲੱਗਦਾ ਕਿ ਅੱਧ ਵਿਚਕਾਰ ਸੁਖਬੀਰ ਬਾਦਲ ਦੀ ਬੇੜੀ ਤਾਂ ਡੁੱਬਣੀ ਡੁੱਬਣੀ ਆ, ਉਹ ਨਾਲ ਲੈ ਕੇ ਅਕਾਲੀ ਦਲ ਦੇ ਜਥੇਦਾਰਾਂ ਨੂੰ ਤੇ ਸ਼੍ਰੋਮਣੀ ਕਮੇਟੀ ਦੇ ਮਸੰਦਾਂ ਨੂੰ ਨਾਲ ਲੈ ਕੇ ਡੁੱਬੇਗੀ, ਤੁਸੀਂ ਯਾਦ ਰੱਖ ਲਿਓ। ਨਰਾਇਣ ਸਿੰਘ ਚੌੜਾ ਦੀ ਦਸਤਾਰ ਲਾਹੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਚਾਹੇ ਉਹ ਦੁਸ਼ਮਣ ਹੋਵੇ, ਪਰ ਦਸਤਾਰ ਕਦੇ ਨਹੀਂ ਲਾਹੀਦੀ ਗੀਤ ਵੀ ਇਹ ਆਇਆਗਾ। ਇਹ ਦਸਤਾਰ ਕਿਸੇ ਨਰਾਇਣ ਸਿੰਘ ਚੌੜਾ ਦੀ ਨਹੀਂ ਜਾਂ ਅਕਾਲੀ ਦਲ ਦੀ ਨਹੀਂ ਜਾਂ ਕਿਸੇ ਹੋਰ ਦੀ ਨਹੀਂ, ਇਹ ਦਸਤਾਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਆ। ਉਹਨੇ ਜਿਹੜਾ ਦਸਤਾਰਾਂ ਸਾਡੇ ਸਿਰ ਉੱਤੇ ਸਜਾਈਆਂ ਨੇ ਗੁਰੂ ਨੇ, ਤਾਂ ਇਹ ਮੋਹਰ ਆ ਗੁਰੂ ਦੀ, ਤੇ ਤੁਸੀਂ ਇਸ ਦਸਤਾਰ ਦੀ ਬੇਅਦਬੀ ਕਰਦੇ ਹੋ। ਕਿੰਨੇ ਨੌਜਵਾਨ ਇਸ ਨੌਜਵਾਨ ਨੇ ਗਿਣਾਏ ਨੇ ਰਣਜੀਤ ਸਿੰਘ ਨੇ ਕਿ ਤੁਸੀਂ ਇਹਨਾਂ ਨੌਜਵਾਨਾਂ ਨੂੰ ਖਪਾ ਕੇ ਮਾਰ ਕੇ ਤੁਹਾਨੂੰ ਕੋਈ ਸਜ਼ਾ ਨਹੀਂ, ਸਿਰਫ ਭਾਂਡੇ ਮਾਂਜ ਲਓ। ਫਿਰ ਭਾਈ ਨਰਾਇਣ ਸਿੰਘ ਚੌੜੇ ਨੂੰ ਵੀ ਸਜ਼ਾ ਲਾ ਦਿੰਦੇ, ਉਹ 10 ਦਿਨ ਵੱਧ ਭਾਂਡੇ ਮਾਂਜ ਲੈਂਦਾ, ਫਿਰ ਉਹਨੂੰ ਕਿਉਂ ਗ੍ਰਿਫਤਾਰ ਕਰਵਾਇਆਗਾ? ਤੁਹਾਡੇ ਕੋਈ ਗੋਲੀ ਲੱਗੀ ਨਹੀਂ, ਕੋਈ ਕੁਛ ਹੋਰ ਨਹੀਂ ਹੋਇਆ, ਹਵਾਈ ਫਾਇਰ ਹੋਇਆ, ਇਸ ਨੂੰ ਲੈ ਕੇ ਤੁਸੀਂ ਨਰਾਇਣ ਸਿੰਘ ਚੌੜੇ ਨੂੰ ਟਾਰਗੇਟ ਕਰ ਲਿਆ ਤੇ ਮਿੰਟਾਂ 'ਚ ਪੁਲਿਸ ਨੂੰ ਫੜਾਤਾ ਤੇ ਪੁਲਿਸ ਬਾਰ-ਬਾਰ ਰਿਮਾਂਡ ਲੈ ਰਹੀ ਆ। ਤੁਸੀਂ ਅਜੇ ਪੁਲਿਸ ਤੇ ਸਵਾਲ ਚੁੱਕ ਰਹੇ ਹੋ ਕਿ ਪੁਲਿਸ ਸਾਡੇ ਨਾਲ ਆਪਣਾ ਭਗਵੰਤ ਮਾਨ ਤੇ ਕੇਜਰੀਵਾਲ ਆ, ਸਾਡੇ ਤੇ ਸਾਨੂੰ ਮਰਵਾਉਣਾ ਚਾਹੁੰਦੇ ਆ। ਇਹ ਕੋਈ ਤੁਕ ਨਹੀਂ ਬਣਦੀ, ਐਵੇਂ ਜਿਹੜੀਆਂ ਬੇਲੋੜੀਆਂ ਗੱਲਾਂ ਕਰਨੀਆਂ ਮਜੀਠੀਆ ਸਾਹਿਬ, ਕੋਈ ਫਾਇਦਾ ਨਹੀਂ ਇਹਨਾਂ ਦਾ। ਤੇ ਜਿਹੜੀਆਂ ਤੁਸੀਂ ਕਰਤੂਤਾਂ ਕੀਤੀਆਂ ਨਾ, ਉਹ ਤੁਸੀਂ ਆਪਣੀਆਂ ਭੁੱਲ ਗਏ। ਜਿਹੜੇ ਤੁਸੀਂ ਨੌਜਵਾਨ ਬੰਦੇ ਮਾਰੇ ਆ, ਉਹ ਭੁੱਲ ਗਏ। ਜਿਹੜੀ ਤੁਸੀਂ ਬੇਅਦਬੀ ਪੁਸ਼ਤ ਪਨਾਹ ਕੀਤੀ ਆ, ਉਹ ਤੁਸੀਂ ਭੁੱਲ ਗਏ। ਤੁਹਾਡਾ ਹੰਕਾਰ ਅਜੇ ਟਲਿਆ ਨਹੀਂ, ਅਜੇ ਹਾਰ ਕੇ ਵੀ ਨਹੀਂ ਟਲਿਆ ਤੁਹਾਡਾ ਹੰਕਾਰ।
ਜਿਹੜੇ ਅੱਜ ਲੋਕ ਚਮਚਾਗਿਰੀ ਕਰਦੇ ਫਿਰਦੇ, ਇਹਨਾਂ ਦੇ ਕੜਸੇ ਬਣੇ ਫਿਰਦੇ ਆ, ਉਹਨਾਂ ਲੋਕਾਂ ਨੂੰ ਮੇਰਾ ਇਹ ਸੁਨੇਹਾ ਗਾ ਕਿ ਤੁਸੀਂ ਜਿੰਨਾ ਮਰਜ਼ੀ ਯਤਨ ਕਰ ਲਓ, ਪਾਪਾਂ ਦੀ ਤੁਹਾਡੀ ਬੇੜੀ ਅਜੇ ਪੂਰੀ ਭਰ ਚੁੱਕੀ ਆ, ਅਜੇ ਥੋੜ੍ਹੀ ਜਿਹੀ ਹੋਣੀ ਰਹਿੰਦੀ ਆ, ਉਹ ਵੀ ਜਿੱਦੇ ਭਰ ਗਈ ਤੇ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਸੁਖਬੀਰ ਬਾਦਲ ਜਿਹੜਾ ਡੁੱਬੂਗਾ, ਇਹ ਯਾਦ ਰੱਖ ਲਿਓ। ਨਰਾਇਣ ਸਿੰਘ ਚੌੜੇ ਵਰਗੇ ਤੁਸੀਂ ਬਣ ਜਾਓਗੇ ਤੁਸੀਂ? ਜਿਸ ਬਜ਼ੁਰਗ ਨੌਜਵਾਨ ਨੇ ਨੌਜਵਾਨ ਅਵਸਥਾ ਦੇ ਵਿੱਚ ਪੈਰ ਧਰਿਆ ਤੇ ਉਹਨਾਂ ਨੂੰ ਦੁੱਖ ਦਰਦ ਹੋਇਆਗਾ ਸਿੱਖ ਕੌਮ ਦਾ ਸੰਘਰਸ਼ ਲੜਦੇ ਨੂੰ 50 ਸਾਲ ਹੋ ਗਏ, ਸਾਰੀ ਉਮਰ ਲੰਘਾ ਦਿੱਤੀ ਜੇਲ੍ਹਾਂ ਦੇ ਵਿੱਚ। ਬੁੱਧੀਜੀਵ ਬੰਦਾ, ਇੱਕ ਆਮ ਵਿਅਕਤੀ ਨਹੀਂ ਨਰੈਣ ਸਿੰਘ ਚੌੜਾ ਕਿ ਤੁਹਾਡੇ ਵਾਂਗੂ ਤੁਹਾਨੂੰ ਕੱਖ ਆਉਂਦਾ ਨਹੀਂ, ਖਾ ਕੇ 50 ਰੋਟੀਆਂ ਡਿੱਗ ਪੈਂਦੇ ਹੋ, ਕਦੇ ਲਿਟ ਜਾਂਦੇ ਹੋ, ਕਦੇ ਕੁਛ ਬਿਆਨ ਦੇ ਦਿੰਦੇ ਹੋ, ਵਾਧੀ ਖਾਧੀ ਜਿਹੜੀ ਆ ਤੁਸੀਂ ਕਾਲੀ ਕਾਲੀ ਨਾਗਣੀ। ਇਸ ਕਰਕੇ ਜਿਹੜਾ ਨਰੈਣ ਸਿੰਘ ਚੌੜਾ ਸਫਿਆਂ ਦਾ ਉਹ ਖਾੜਕੂ ਆ, ਜੁਝਾਰੂ ਆ, ਜਿਨ੍ਹਾਂ ਨੇ ਆਖਰੀ ਵਾਰ ਜਾਂਦੀ ਜਾਂਦੀ, ਪਰ ਮੌਤ ਦਾ ਪਤਾ ਕਿਸੇ ਦਾ ਨਹੀਂ ਕੋਈ, ਪਰ ਆਖਰ ਉਸ ਬੁੱਢੇ ਜਰਨੈਲ ਨੇ ਆਪਣੀ ਜਿਹੜੀ ਇਹ ਤਾਕਤ ਵਿਖਾ ਦਿੱਤੀ ਕਿ ਸਿੱਖ ਕੌਮ ਅਜੇ ਜਿਉਂਦੀ ਆ, ਬਦਲਾ ਲੈਣਾ ਜਾਣਦੀ ਆ। ਇਸ ਕਰਕੇ ਤੁਸੀਂ ਭੁੱਲੋ ਨਾ। ਇਸ ਕਰਕੇ ਤੁਸੀਂ ਜਿਹੜਾ ਬੇਅਦਬੀਆਂ ਦਾ ਤੁਹਾਡੇ ਸਮੇਂ ਹੁੰਦੀਆਂ ਨੇ ਤੇ ਤੁਸੀਂ ਜੇਕਰ ਉਸ ਰੋਕੀਆਂ ਹੁੰਦੀਆਂ ਤਾਂ ਆਹ ਦਿਨ ਤੁਹਾਨੂੰ ਨਾ ਵੇਖਣੇ ਪੈਂਦੇ। ਜੇਕਰ ਤੁਸੀਂ ਤੁਹਾਡੇ ਨੌਜਵਾਨ, ਤੁਸੀਂ ਜੇਕਰ ਕੋਈ ਮੁਜ਼ਾਹਰਾ ਕਰਦਾ, ਤੁਸੀਂ ਗੋਲੀਆਂ ਚਲਾ ਦਿੰਦੇ ਹੋ, ਉਹ ਨੌਜਵਾਨ ਨਾ ਮਾਰੇ ਹੁੰਦੇ ਤਾਂ ਤੁਹਾਨੂੰ ਆਹ ਦਿਨ ਫੇਰ ਨਾ ਵੇਖਣੇ ਪੈਂਦੇ। ਪਾਪਾਂ ਦਾ ਤੁਹਾਡਾ ਜਿਹੜਾ ਘੜਾ ਗਾ ਉਹ ਭਰ ਚੁੱਕਿਆ ਗਾ ਤੇ ਹੁਣ ਉਹ ਜਿੱਦਣ ਪੂਰਾ ਡੁੱਲਣ ਲੱਗ ਪਿਆ, ਜੇ ਡੁੱਲਿਆ ਨਹੀਂ, ਥੋੜ੍ਹਾ ਜਿਹਾ ਰਹਿੰਦਾ ਗਾ, ਹਾਲੇ ਪਾਪ ਤੁਸੀਂ ਹੋਰ ਕਮਾਉਣੇ ਆ, ਕਿਉਂਕਿ ਸਿੱਖਾਂ ਤੇ ਤੁਸੀਂ ਅਜੇ ਹੋਰ ਜ਼ੁਲਮ ਕਰਨਾ ਗਾ, ਸਿੱਖਾਂ ਨੂੰ ਤੁਸੀਂ ਅਜੇ ਹੋਰ ਮਰਵਾਉਣਾ ਗਾ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜ਼ਰੂਰ ਕਰਨੇ, ਕਿਉਂਕਿ ਕਮੈਂਟ ਉਹੀ ਕਰਦਾ, ਵੀਡੀਓ ਉਹੀ ਸੁਣਦਾ ਜਿਸ ਦਾ ਅੰਦਰ ਕੌਮ ਦਾ ਦਰਦ ਹੁੰਦਾ, ਜਿਸ ਦੇ ਅੰਦਰ। ਹਰ ਇੱਕ ਇਹੋ ਜਿਹੀਆਂ ਵੀਡੀਓ ਨਹੀਂ ਬਣਾਉਂਦਾ, ਨਹੀਂ ਕੋਈ ਬੋਲ ਸਕਦਾ। ਠੀਕ ਆ ਕਿ ਕੁਝ ਨੌਜਵਾਨ ਬੋਲਦੇ ਆ, ਪਰ ਕਹਿੰਦੇ ਹੁੰਦੇ ਨੇ ਇੱਥੇ ਜੇਕਰ ਗੰਦਾ ਬੰਦਾ ਗਾਵੇ, ਲੁੱਚਪਣਾ ਕਰੇ, ਜਿਹੜੀਆਂ ਦੂਜੀਆਂ ਵੀਡੀਓ ਬਣਦੀਆਂ ਉਹ ਤਾਂ ਲੱਖਾਂ ਦੇ ਵਿੱਚ ਸ਼ੇਅਰ ਹੋ ਜਾਂਦੀਆਂ ਨੇ, ਵਿਊ ਆ ਜਾਂਦੇ ਨੇ। ਪਰ ਜਿਹੜਾ ਬੰਦਾ ਨੌਜਵਾਨ, ਕੋਈ ਵੀ ਵਿਅਕਤੀ ਬੰਦਾ ਸਿੱਖ ਪੰਥ ਦੀ ਗੱਲ ਕਰੇ, ਕੌਮ ਦੇ ਗੱਦਾਰਾਂ ਦੀ ਗੱਲ ਕਰੇ, ਤੇ ਉਹਨਾਂ ਨੂੰ ਤੁਸੀਂ ਸ਼ੇਅਰ ਨਹੀਂ ਕਰਦੇ ਤਾਂ ਕਿ ਉਹ ਦੱਬੇ ਰਹਿ ਜਾਂਦੇ ਨੇ। ਉਹਨਾਂ ਦੇ ਜਜ਼ਬਾਤ ਹੁੰਦੇ ਨੇ, ਉਹਨਾਂ ਨੇ ਸੱਚਾਈਆਂ ਤੁਹਾਡੇ ਸਾਹਮਣੇ ਪੇਸ਼ ਕਰਨੀਆਂ ਹੁੰਦੀਆਂ ਨੇ ਸੋਸ਼ਲ ਮੀਡੀਆ ਤੇ। ਤੇ ਇਸ ਕਰਕੇ ਜਿਹੜਾ ਤੁਸੀਂ, ਕਿਉਂਕਿ ਇਹਨਾਂ ਕੋਲੇ ਆਪਦੇ ਵੱਡੇ ਵੱਡੇ ਚੈਨਲ ਨੇ, ਇਹਨਾਂ ਕੋਲੇ ਸਾਰਾ ਤਮਾਮ ਆ, ਸਾਰਾ ਸਾਰਾ ਕੁਛ ਆ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਨਾ ਭੁੱਲਿਓ। ਆਉਣ ਵਾਲੇ ਤੁਹਾਡੀ ਜਿਹੜੀ ਅਗਲੀ ਵੀਡੀਓ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ, ਵੇਖਦੇ ਹਾਂ ਕਿ ਲਗਭਗ ਰਿਮਾਂਡ ਖਤਮ ਹੋ ਜਾਊਗਾ, ਪੁਲਿਸ ਦੇ ਹੱਥ ਪੱਲੇ ਕੁਝ ਲੱਗਿਆ ਨਹੀਂ, ਸਿਰਫ ਇੱਕ ਜਿਹੜਾ ਉਹੀ ਰਿਵਾਲਵਰ ਆ ਜਿਹੜਾ ਗੋਲੀ ਚਲਾਉਂਦਾ ਸੀ ਜਾਂ ਚਲਾਈ ਸੀ, ਕਹਿ ਦਈਏ ਆਪਾਂ ਸੁਖਬੀਰ ਬਾਦਲ ਤੇ। ਇਸ ਕਰਕੇ ਇਸ ਵੀਡੀਓ ਨੂੰ ਧੰਨਵਾਦ ਤੁਹਾਡਾ, ਸੁਣਦੇ ਹੋ ਤੁਸੀਂ ਵੀਡੀਓ, ਟਾਈਮ ਕੱਢ ਕੇ ਸੁਣਦੇ ਹੋ, ਕਿਉਂਕਿ ਲੰਬਾ ਟਾਈਮ ਹੋ ਜਾਂਦਾ ਹੈਗਾ, 20-22 ਮਿੰਟਾਂ ਦੀ ਵੀਡੀਓ ਸੁਣਨੀ ਔਖੀ ਹੋ ਜਾਂਦੀ ਅੱਜ ਦੇ ਜ਼ਮਾਨੇ ਦੇ ਵਿੱਚ। ਤੇ ਫਿਰ ਵੀ ਤੁਹਾਡਾ ਮੈਂ ਤੁਹਾਡਾ ਰਿਣੀ ਆ, ਤੁਸੀਂ ਨੌਜਵਾਨ ਆਪਣਾ ਕਮੈਂਟ ਕਰਦੇ ਹੋ ਬਹੁਤ ਵਧੀਆ, ਤੇ ਪੰਜਾਬੀ ਦੇ ਵਿੱਚ ਕਮੈਂਟ ਜ਼ਰੂਰ ਕਰੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।